ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਰੈਸਪੀ ਨਹੀਂ ਬਣਾ ਰਹੇ ਜੀ, ਅੱਜ ਅਸੀਂ ਜਾਣਾ ਜੀ ਮੱਥਾ ਟੇਕਣ। ਅੱਜ ਚੌਦਾਂ ਆ, ਚੌਦਾਂ ਦੀ ਮਿੱਟੀ ਨਿਕਲਦੀ ਆ ਸਾਡੇ। ਇਹ ਆਪਾਂ ਸਮਾਨ ਤਿਆਰ ਕਰਦੇ ਹਾਂ। ਇਹ ਇੱਕ ਝੱਕਰੀ ਲਈ ਆ ਆਪਾਂ, ਇੱਕ ਕਰੂਆ ਲਿਆ, ਇਹਨਾਂ ਨੂੰ ਕੱਚੇ ਧਾਗੇ ਬੰਨ੍ਹ ਲਏ ਨੇ। ਇੱਕ ਦੇ ਵਿੱਚ ਆਪਾਂ ਪਾਣੀ ਪਾ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੁੱਧ। ਇਹਦੇ ਵਿੱਚ ਆਪਾਂ ਦੁੱਧ ਪਾ ਲਿਆ ਜੀ ਤੇ ਹੁਣ ਇਹਦੇ ਉੱਤੇ ਆਪਾਂ ਪਾਵਾਂਗੇ ਘਿਓ। ਘਿਓ ਆਪਾਂ ਦੁੱਧ 'ਚ ਪਾ ਦਾਂਗੇ ਜੀ। ਇਹਦੇ ਉੱਤੇ ਆਪਾਂ ਹੋਰ ਸਮਾਨ ਰੱਖਾਂਗੇ ਪਾ ਕੇ, ਉਹ ਵੀ ਪਾ ਕੇ ਦਿਖਾਉਂਦੇ ਆ ਤੁਹਾਨੂੰ। ਇਹਦੇ ਵਿੱਚ ਪਾਇਆ ਜੀ ਆਪਾਂ ਆਟਾ ਤੇ ਹੁਣ ਪਾਉਂਦੇ ਆ ਸ਼ੱਕਰ। ਉੱਤੇ ਪਾਵਾਂਗੇ ਜੀ ਘਿਓ। ਇਹ ਘਿਓ ਪਾ ਲਿਆ ਜੀ ਇਹਦੇ ਵਿੱਚ। ਇੱਕ ਠੂਠੀ ਆਪਾਂ ਇਹਦੇ ਉੱਤੇ ਮੁੱਧੀ ਮਾਰ ਦਾਂਗੇ। ਇਹਦੇ ਉੱਤੇ ਆਪਾਂ ਕੁਛ ਨਹੀਂ ਧਰਨਾ ਜੀ, ਇਹਨੂੰ ਐਂ ਲੈ ਕੇ ਜਾਵਾਂਗੇ। ਇੱਧਰ ਧਰੀਏ ਜੀ ਆਪਾਂ ਖੀਰ। ਇਹ ਚੌਲ ਰਿੱਝ ਰਹੇ ਨੇ ਥੋੜ੍ਹੇ ਜਿਹੇ ਪਾਣੀ 'ਚ ਪਹਿਲਾਂ, ਫਿਰ ਦੁੱਧ ਪਾਵਾਂਗੇ। ਮੱਥਾ ਟੇਕ ਕੇ ਆਪਾਂ ਆ ਗਏ ਜੀ ਵਾਪਸ। ਇਹ ਲਿਆਂਦਾ ਜੀ ਭੋਗ। ਲੱਡੂ ਤੇ ਪਤਾਸੇ ਆਪਾਂ ਘਰੋਂ ਵੀ ਲੈ ਕੇ ਜਾਂਦੇ ਹੁੰਦੇ ਆ, ਸਾਰੇ ਲੈ ਕੇ ਆਉਂਦੇ ਹੁੰਦੇ ਨੇ ਜੀ। ਤੇ ਭੋਗ ਆ ਸਾਰੇ ਵੰਡ ਲੈਂਦੇ ਆ ਉੱਥੇ। ਹੁਣ ਆਪਾਂ ਬਣਾ ਰਹੇ ਹਾਂ ਜੀ ਚਟਣੀ ਪੁਦੀਨੇ ਦੀ। ਇਹ ਆਪਾਂ ਪਾ ਲਈਆਂ ਹਰੀਆਂ ਮਿਰਚਾਂ। ਪਹਿਲਾਂ ਇਹਨਾਂ ਨੂੰ ਕੁੱਟ ਲਾਂਗੇ ਆਪਾਂ ਥੋੜ੍ਹਾ ਜਿਹਾ, ਫਿਰ ਪੁਦੀਨਾ ਪਾਵਾਂਗੇ ਜੀ। ਇਹ ਥੋੜ੍ਹਾ ਜਿਹਾ ਮੈਂ ਪਾਉਂਦੀ ਹਾਂ ਜੀ ਅੰਬ ਦਾ ਅਚਾਰ ਇਹਦੇ ਵਿੱਚ, ਇਹਦੇ ਨਾਲ ਟੇਸਟ ਵਧੀਆ ਹੋ ਜਾਂਦਾ। ਇਹ ਪੁਦੀਨਾ ਲਿਆ ਜੀ ਆਪਾਂ ਬਾੜੀ ਚੋਂ ਤੋੜ ਕੇ ਧੋ ਲਿਆ ਇਹਨੂੰ। ਇਹਦੇ ਨਾਲ ਆਪਾਂ ਪਾ ਲਾਂਗੇ ਲੂਣ। ਇਹ ਸਾਰਾ ਕੁਝ ਕੁੱਟ ਲਿਆ ਜੀ। ਹੁਣ ਆਪਾਂ ਵਿੱਚ ਇਹਦੇ ਵਿੱਚ ਪਾਵਾਂਗੇ ਇਕੱਠੇ। ਇਹ ਕੱਟ ਕੇ ਆਪਾਂ ਧੋ ਲਏ ਨੇ, ਥੋੜ੍ਹੇ ਥੋੜ੍ਹੇ ਕਰਕੇ ਪਾਵਾਂਗੇ ਜੀ।
ਮਿਕਸੀ ਨਾਲੋਂ ਕੁੰਡੇ ਸੋਟੇ ਦੀ ਚਟਣੀ ਵੱਧ ਸਵਾਦ ਲੱਗਦੀ ਹੈ ਜੀ। ਕਦੇ ਕਦੇ ਆਪਾਂ ਇਹਦੇ ਨਾਲ ਕੁੱਟ ਲੈਂਦੇ ਹੁੰਦੇ ਹਾਂ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਬਾਕੀ ਦੇ ਗੱਠੇ ਵੀ ਪਾ ਲਾਂਗੇ ਜੀ ਵਿੱਚ ਆਪਾਂ। ਚਟਣੀ ਆਪਣੀ ਬਣ ਗਈ ਜੀ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਕੌਲੀ 'ਚ। ਮੂੰਗੀ ਛੋਲਿਆਂ ਦੀ ਆਪਾਂ ਦਾਲ ਬਣਾਈ ਹੈ ਜੀ ਤੇ ਨਾਲ ਬਣਾਈ ਹੈ ਪੁਦੀਨੇ ਦੀ ਚਟਣੀ। ਬਹੁਤ ਸਵਾਦ ਲੱਗਦੀ ਹੈ ਜੀ ਇਹ।